ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਫਿਰ ਮੈਂ ਤੁਹਾਡਾ ਦੋਸਤ ਬਲਜੀਤ ਸਿੰਘ ਤੁਹਾਡੇ ਨਾਲ ਰੂਬਰੂ ਹੋਣ ਲੱਗਿਆ ਜੀ। ਹਾਂਜੀ ਦੋਸਤੋ, ਅੱਜ ਮੈਂ ਜਿਸ ਟੌਪਿਕ ਤੇ ਗੱਲ ਕਰਨ ਲੱਗਿਆ, ਉਸ ਨੂੰ ਅਸੀਂ ਕਹਿ ਸਕਦੇ ਹਾਂ ਜੀ ਗਰੀਬਾਂ ਦਾ ਫਰੂਟ। ਗਰੀਬਾਂ ਦਾ ਮੀਨਜ਼ ਪੂਅਰ ਪਰਸਨਸ ਫਰੂਟ, ਠੀਕ ਹੈ ਜੀ। ਮੈਂ ਗਰੀਬਾਂ ਦਾ ਫਰੂਟ ਇਸ ਕਰਕੇ ਕਹਿਣਾ ਕਿਉਂਕਿ ਇਹ ਜਿਹੜਾ ਫਰੂਟ ਹੈ ਨਾ, ਬਹੁਤ ਸਸਤਾ, ਠੀਕ ਹੈ, ਔਰ ਹਰ ਬੰਦੇ ਦੀ ਪਹੁੰਚ ਵਿੱਚ ਹੈ। ਪਹੁੰਚ ਮੀਨਜ਼ ਵੀ ਹਰ ਬੰਦਾ ਇਸ ਨੂੰ ਖਰੀਦ ਸਕਦਾ ਹੈ। ਇਸ ਕਰਕੇ ਅਸੀਂ ਗਰੀਬਾਂ ਦਾ ਫਰੂਟ ਕਹਿੰਦੇ ਹਾਂ। ਅਮੀਰਾਂ ਦਾ ਫਰੂਟ ਕੀ ਹੈ ਜੀ? ਕੀਵੀ, ਡਰੈਗਨ ਫਰੂਟਸ, ਅਨਾਰ, ਸੇਬ, ਜਿਹੜਾ ਕਿ 200-200 ਰੁਪਏ ਕਿਲੋ ਵਿਕਦਾ ਹੈ। ਇੱਕ ਅਮਰੂਦ ਹੀ ਇੱਕ ਐਸਾ ਫਰੂਟ ਹੈ ਜੀ ਜਿਹੜਾ ਸਦਾ ਬਹਾਰ 12 ਮਹੀਨੇ ਮਿਲ ਜਾਂਦਾ ਜੀ ਔਰ ਹਰੇਕ ਗਰੀਬ ਬੰਦਾ ਆਰਾਮ ਨਾਲ ਖਾ ਸਕਦਾ ਜੀ। ਆਪਾਂ ਤੁਹਾਨੂੰ ਇਹ ਕਹਿ ਦਿੰਦੇ ਆ ਕਿ ਜੇ ਤੁਸੀਂ ਇੱਕ ਅਮਰੂਦ ਖਾਧਾ ਤਾਂ ਉਹ ਤੁਹਾਡੇ ਚਾਰ ਸੇਬਾਂ ਦੇ ਬਰਾਬਰ ਹੈ। ਜਿਹੇ ਜਿਹੇ ਚਾਰ ਸੇਬ ਖਾ ਲਏ, ਉਹੋ ਜਿਹਾ ਇੱਕ ਅਮਰੂਦ ਖਾ ਲਿਆ। ਇੰਨਾ ਜ਼ਿਆਦਾ ਐਨਰਜੈਟਿਕ ਹੈ। ਇਸ ਦੇ ਵਿੱਚ vitamin A, B, C, beta carotene, antioxidant, potassium, magnesium, ਜੋ ਮਰਜ਼ੀ ਤੁਸੀਂ ਮੈਡੀਕਲੀ ਕਹਿ ਦਿਓ, ਸਾਰਾ ਕੁਝ ਹੀ ਇਸ ਦੇ ਵਿੱਚ ਹੈ ਜੀ। ਹਾਂ ਦੋਸਤੋ, ਆਪਾਂ ਹੁਣ ਇਹਦੇ ਬਾਰੇ ਗੱਲ ਕਰਨ ਲੱਗੇ ਹਾਂ ਜੀ, ਕਿਉਂਕਿ ਅਮੀਰਾਂ ਦੇ ਤਾਂ ਬਹੁਤ ਸਾਰੇ ਫਰੂਟ ਹੁੰਦੇ ਨੇ, ਬਦਾਮ ਹੋ ਗਏ, ਡਰਾਈ ਫਰੂਟਸ ਹੋ ਗਏ। ਆਪਾਂ ਗਰੀਬਾਂ ਦਾ ਫਰੂਟ ਵੀ ਕਹਿੰਦੇ, ਗਰੀਬਾਂ ਦਾ ਡਰਾਈ ਫਰੂਟਸ ਆਪਾਂ ਮੂੰਗਫਲੀ ਨੂੰ ਬਦਾਮ ਮੰਨਦੇ ਹਾਂ ਜੀ, ਕਿਉਂਕਿ ਵਧੀਆ ਜੀ, 100-150 ਰੁਪਏ ਕਿਲੋ ਤੁਹਾਨੂੰ ਮਿਲ ਜਾਏਗੀ ਜੀ ਮੂੰਗਫਲੀ। ਐਵੇਂ ਹੀ ਆਪਾਂ ਅਮਰੂਦ ਨੂੰ ਵੀ ਗਰੀਬਾਂ ਦਾ ਫਰੂਟ ਕਹਿੰਦੇ ਹਾਂ। ਆ ਜਾਓ, ਆਪਾਂ ਇਹਦੇ ਬਾਰੇ ਤੁਹਾਡੇ ਨਾਲ ਗੱਲਾਂ ਕਰਦੇ ਹਾਂ। ਕੁਝ ਇਹਦੀ ਜਾਣਕਾਰੀ ਜਿਹੜੀ ਮੈਂ ਤਿਆਰ ਕੀਤੀ ਹੈ, ਉਹਦੇ ਬਾਰੇ ਤੁਹਾਨੂੰ ਚਾਨਣਾ ਪਾਉਂਦੇ ਹਾਂ। ਹਾਂਜੀ, ਇਹਦੇ 'ਚ ਅਮਰੂਦ ਨੂੰ ਅਸੀਂ, ਇਹਦੇ 'ਚ ਫਾਈਬਰ ਇੰਨਾ ਜ਼ਿਆਦਾ ਹੁੰਦਾ ਹੈ, ਜਿਹੜਾ ਫਾਈਬਰ ਕਿ ਆਪਾਂ ਨੂੰ ਕੋਲੇਸਟ੍ਰੋਲ, ਆਪਾਂ ਨੂੰ ਹਾਰਟ ਦੀਆਂ ਪ੍ਰੋਬਲਮ ਤੋਂ ਬਚਾਉਂਦਾ ਹੈ। ਇਹਦੇ ਇੰਨੇ ਵਧੀਆ ਰੇਸ਼ੇ ਹੁੰਦੇ ਹਨ ਜਿਹੜੇ ਕਿ ਆਪਾਂ ਨੂੰ ਕੈਂਸਰ ਦੀ ਬਿਮਾਰੀ ਤੋਂ ਬਚਾਉਂਦੇ ਨੇ ਜੀ। ਕੈਂਸਰ ਕਈ ਤਰ੍ਹਾਂ ਦਾ ਹੁੰਦਾ ਜੀ, ਕਿਸੇ ਨੂੰ ਛਾਤੀ ਦਾ ਕੈਂਸਰ ਹੋ ਸਕਦਾ ਹੈ, ਕਿਸੇ ਨੂੰ ਫੇਫੜਿਆਂ ਦਾ ਕੈਂਸਰ, ਕਿਸੇ ਨੂੰ ਮੂੰਹ ਦਾ ਕੈਂਸਰ, ਕਿਸੇ ਨੂੰ ਪ੍ਰੋਸਟੇਟ ਦਾ ਕੈਂਸਰ ਹੋ ਸਕਦਾ ਹੈ। ਇਹ ਬਹੁਤ ਤਰ੍ਹਾਂ ਦੇ ਕੈਂਸਰਾਂ ਨੂੰ ਬਚਾਉਂਦਾ ਹੈ। ਸਭ ਤੋਂ ਸਸਤਾ ਫਰੂਟ ਹੈ। ਆਪਾਂ ਇਹਦੇ ਬਾਰੇ ਗੱਲਾਂ ਕਰਦੇ ਜੀ। ਸਾਨੂੰ ਰੋਜ਼ਾਨਾ, ਵੈਸੇ ਡਾਕਟਰ ਤਾਂ ਅੱਜ ਕੱਲ੍ਹ ਇਹ ਕਹਿੰਦੇ ਆ ਵੀ ਤੁਸੀਂ ਦੋ ਫਰੂਟ ਹੀ ਖਾ ਸਕਦੇ ਹੋ, ਦੋ ਅਮਰੂਦ ਖਾਓ ਸਾਰਾ ਦਿਨ ਦੇ ਵਿੱਚ। ਤੇ ਕਿਉਂਕਿ ਇਹਦੇ 'ਚ ਨਾ ਜਿਹੜੇ ਬੀ ਹੁੰਦੇ ਨਾ, ਬੀ ਥੋੜ੍ਹੇ ਜਿਹੇ ਜਲਦੀ ਡਾਈਜੈਸਟ ਨਹੀਂ ਹੁੰਦੇ, ਉਹਦੇ ਨਾਲ ਕਈ ਵਾਰ ਆਪਾਂ ਕੱਚਾ ਖਾ ਲਈਏ ਤਾਂ ਉਹ ਪੇਟ ਦਰਦ ਵੀ ਕਰਨ ਲੱਗ ਦਿੰਦਾ ਹੈ। ਇਸੇ ਕਰਕੇ ਆਪਾਂ ਇਹ ਕਹਿ ਦਿੰਦੇ ਆ ਵੀ ਤੁਸੀਂ ਇਸ ਨੂੰ ਸਿਰਫ ਦਿਨ 'ਚ ਦੋ ਵਾਰੀ ਖਾਓ, ਦੋ ਹੀ ਖਾਓ ਦਿਨ ਵਿੱਚ। ਅੱਛਾ, ਇਹਦੇ ਵਿੱਚ ਇੰਨੀ ਜ਼ਿਆਦਾ ਐਨਰਜੀ ਹੈ ਜੀ, ਇਹ ਤੁਹਾਡਾ ਬਲੱਡ ਪ੍ਰੈਸ਼ਰ, ਤੁਹਾਡਾ ਸ਼ੂਗਰ, ਸਭ ਤੋਂ ਬੈਸਟ ਹੈ ਸ਼ੂਗਰ ਦੇ ਲਈ। ਸ਼ੂਗਰ ਤੁਹਾਡਾ ਕੰਟਰੋਲ ਕਰਕੇ ਰੱਖੇ, ਟਾਈਪ 2 ਡਾਇਬਟੀਜ਼ ਨੂੰ ਕੰਟਰੋਲ ਕਰਦਾ ਜੀ।
ਕਿونکہ ਇਹਦੇ ਨਾਲ ਜਦੋਂ ਵੀ ਆਪਾਂ ਖਾਂਦੇ ਆ, ਫਾਈਬਰ ਆਪਾਂ ਨੂੰ, ਵਿਟਾਮਿਨ ਆਪਾਂ ਨੂੰ, ਮਿਨਰਲਸ, ਇਹਦੇ ਵਿੱਚ ਬੀਟਾ ਕੈਰੋਟਿਨ ਹੁੰਦਾ, ਮੈਗਨੀਸ਼ੀਅਮ ਹੁੰਦਾ, ਪੋਟਾਸ਼ੀਅਮ ਹੁੰਦਾ। ਕਿਉਂਕਿ ਜੇ ਮੈਡੀਕਲੀ ਤੁਹਾਨੂੰ ਦੱਸਾਂ ਨਾ, ਇਹਦੇ 'ਚ ਜਿਹੜੇ ਇੰਨੇ ਇਨਗਰੀਡੀਐਂਟ ਦੱਸ ਰਿਹਾ ਨਾ, ਇਹ ਜਿਹੜੀ ਕੁਆਲਿਟੀ ਹੈ, ਤੁਸੀਂ ਚੁੱਪ ਕਰਕੇ ਖਾਈ ਚਲੋ। ਤੁਸੀਂ, ਆਪਾਂ ਕਹਿੰਦੇ ਨਾ, ਆਮ ਖਾਓ ਔਰ ਗੁਠਲੀਆਂ ਦਾ ਦਾਮ ਤੋਂ ਕੀ ਲੈਣਾ, ਅੰਬ ਖਾਓ, ਅੰਬ ਨਾਲ ਮਤਲਬ ਰੱਖੋ, ਤੁਸੀਂ ਖਾਣ ਨਾਲ ਮਤਲਬ ਰੱਖੋ। ਇਹ ਅਸੀਂ ਡਾਕਟਰੀ ਭਾਸ਼ਾ 'ਚ ਤੁਹਾਨੂੰ ਕੀ ਸਮਝਾਵਾਂਗੇ ਤੇ ਨਹੀਂ ਸਮਝ ਪੈਣੀ ਤੁਹਾਡੇ ਤੋਂ, ਠੀਕ ਹੈ। ਇਹਦੇ 'ਚ ਇੰਨੇ ਵਧੀਆ ਲਾਈਕੋਪਿਨ ਹੁੰਦੀ ਹੈ ਜੀ, ਵਿਟਾਮਿਨ ਸੀ ਇਹਦੇ 'ਚ ਬਹੁਤ ਜ਼ਿਆਦਾ ਹੁੰਦਾ ਹੈ, ਵਿਟਾਮਿਨ B1, B2, B6, B12 ਸਾਰਾ ਕੁਝ ਇਹਦੇ 'ਚ ਹੀ ਹੈ ਜੀ, ਜਿਹੜਾ ਕਿ ਆਪਾਂ ਨੂੰ ਹੋਰ ਕਿਸੇ ਚੀਜ਼ 'ਚੋਂ ਨਹੀਂ ਮਿਲਦਾ ਗਾ। ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਨਾ ਵੀ ਨਾਨ ਵੈਜ ਦੇ ਵਿੱਚ ਵਿਟਾਮਿਨ B12 ਹੁੰਦਾ ਜੀ, ਪਰ ਮੈਂ ਤੁਹਾਨੂੰ ਇਹ ਕਹਿ ਦਿੰਦਾ ਵੀ ਇਹਦੇ ਵਿੱਚ ਵੀ ਸਾਰਾ ਕੁਝ ਹੀ ਹੈ, ਤੁਸੀਂ ਇਹੀ ਖਾ ਲਓ, ਇੰਨਾ ਹੀ ਬਹੁਤ ਹੈ। ਕੈਰੋਟਿਨ ਜਿਹੜੀ ਹੁੰਦੀ ਨਾ, ਬੀਟਾ ਕੈਰੋਟਿਨ ਜਿਹਨੂੰ ਆਪਾਂ ਕਹਿੰਦੇ, ਉਹ ਇਹਦੇ 'ਚ ਬਹੁਤ ਮਾਤਰਾ ਵਿੱਚ ਪਾਈ ਜਾਂਦੀ ਹੈ ਔਰ ਇਹ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਇਹਦੇ ਨਾਲ ਆਪਣਾ ਡਾਈਜੈਸਟਿਵ ਸਿਸਟਮ ਸਹੀ ਹੋ ਜਾਂਦਾ, ਪੇਟ ਦੀਆਂ ਬਿਮਾਰੀਆਂ ਸੋਲਵ ਹੋ ਜਾਂਦੀਆਂ, ਪੇਟ ਤੁਹਾਡਾ ਸਾਫ਼ ਹੋ ਜਾਂਦਾ, ਜਲਦੀ ਹਜ਼ਮ ਹੋ ਜਾਂਦਾ ਹੈ ਔਰ ਪੇਟ ਦੇ ਕੀੜਿਆਂ ਨੂੰ ਵੀ ਮਾਰਦਾ ਜੀ। ਬਹੁਤ ਸਾਰੇ ਬੱਚਿਆਂ ਦੇ ਮੂੰਹ 'ਚ ਕੀੜੇ ਜਾਂ ਆਪਾਂ ਸੁੱਤੇ ਪਏ ਹੁੰਦੇ ਨਾ, ਬੱਚੇ ਦੰਦ ਕਰਦੇ ਰਹਿੰਦੇ ਆ, ਰਾਤ ਨੂੰ ਸੁੱਤੇ ਉੱਠਦੇ ਆ ਤਾਂ ਇਹਨਾਂ ਦੇ ਮੂੰਹ 'ਚ ਪਾਣੀ ਨਿਕਲਦਾ ਹੁੰਦਾ। ਇਹ ਸਾਰੇ ਜਿਹੜੇ ਲੱਛਣ ਆ, ਇਹ ਕੀੜਿਆਂ ਦੇ ਹੁੰਦੇ ਆ। ਪੇਟ ਦੇ ਕੀੜਿਆਂ ਨੂੰ ਵੀ ਖਤਮ ਕਰਦਾ। ਹਾਂਜੀ, ਅਮਰੂਦ ਵਿੱਚ ਰੇਸ਼ੇ ਦੀ ਵਧੇਰੇ ਮਾਤਰਾ ਹੋਣ ਕਰਕੇ ਸਰੀਰ ਵਿੱਚ ਮਿੱਠੇ ਦੀ ਖਪਤ ਨੂੰ ਪੂਰੀ ਕਰ ਦਿੰਦਾ ਹੈ, ਕਿਉਂਕਿ ਅਮਰੂਦ ਹੀ ਇੱਕ ਐਸਾ ਹੈ ਜਿਹੜਾ ਕਿ ਆਪਾਂ ਨੂੰ ਸ਼ੂਗਰ ਦੀ ਬਿਮਾਰੀ ਨੂੰ ਕੰਟਰੋਲ ਕਰਨ ਦੇ ਵਿੱਚ ਕੰਮ ਕਰਦਾ ਹੈ ਜੀ, ਕੰਟਰੋਲ ਕਰਦਾ ਜੀ ਉਹਨੂੰ, ਸ਼ੂਗਰ ਨੂੰ। ਔਰ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਅਮਰੂਦ ਨੂੰ ਵੱਧ ਤੋਂ ਵੱਧ ਗੇੜੇ ਦਿਓ ਜੀ। ਜਿਹੜੇ ਨੌਜਵਾਨ ਹੈਗੇ ਆ, ਉਹ ਦੋ ਖਾ ਲਓ, ਤਿੰਨ ਖਾ ਲਓ, ਕੋਈ ਚੱਕਰ ਨਹੀਂ, ਕਿਉਂਕਿ ਈਜ਼ੀਲੀ ਡਾਈਜੈਸਟ ਹੋ ਜਾਂਦਾ ਉਹਨਾਂ ਨੂੰ। ਮੇਰੇ ਵਰਗੇ ਬਜ਼ੁਰਗ ਬੰਦਿਆਂ ਨੂੰ ਇਹ ਹਾਜ਼ਮ ਘੱਟ ਹੁੰਦਾ, ਇਸ ਕਰਕੇ ਅਸੀਂ ਦੋ ਹੀ ਖਾਂਦੇ ਆ। ਤੇ ਜਿਨ੍ਹਾਂ ਦੇ ਸਪੋਜ਼ ਕਰ ਆਪਾਂ ਕਹਿੰਦੇ ਨਾ, ਬਹੁਤ ਸਾਰੇ ਲੋਕ ਆਪਾਂ ਨੂੰ ਕੁਐਸਚਨ ਕਰਦੇ ਜੀ, ਇਹ ਤੁਹਾਨੂੰ ਰਿਕਮੈਂਡ ਤਾਂ ਕਰ ਰਹੇ ਜੀ ਤੇ ਬੀ ਹੈ ਜੀ, ਬੀ ਪੱਥਰੀ ਬਣਾਉਂਦੇ ਜੀ। ਤਾਂ ਮਹਾਰਾਜ ਬੀ ਕੱਢ ਦਿਓ, ਬੀ ਤੁਸੀਂ ਕੱਢ ਕੇ ਖਾ ਲਓ, ਠੀਕ ਹੈ ਨਾ, ਬੀ ਤੁਸੀਂ ਕੱਢ ਕੇ ਖਾ ਲਓ, ਇਹ ਤਾਂ ਵੀ ਕੰਮ ਕਰਦਾ ਪੂਰਾ ਵਧੀਆ। ਜ਼ਰੂਰੀ ਨਹੀਂ ਵੀ ਆਪਾਂ ਬੀ ਖਾਣੇ। ਅੱਜ ਕੱਲ੍ਹ ਹਾਈਬ੍ਰਿਡ ਦੇ ਅਮਰੂਦ ਆ ਗਏ ਜੀ, ਉਹਨਾਂ 'ਚ ਬੀ ਬਹੁਤ ਘੱਟ ਆਉਂਦੇ ਆ ਔਰ ਉਹਨਾਂ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਗਾ। ਇਹਨਾਂ ਨੂੰ ਫਰੂਟ ਨੂੰ ਜਦੋਂ ਲਿਆਓ ਨਾ, ਕੱਚੇ ਜਿਹੇ ਲੈ ਕੇ ਆਓ ਬਾਜ਼ਾਰੋਂ, ਜਦੋਂ ਪਰਚੇਜ ਕਰਨੇ ਕੱਚੇ ਕੱਚੇ ਲੈ ਆਓ, ਉਹਨਾਂ ਨੂੰ ਘਰੇ ਰੱਖ ਦਿਓ, ਫਰਿੱਜ 'ਚ ਨਾ ਰੱਖੋ ਇਹਨਾਂ ਨੂੰ, ਬਾਹਰ ਰੱਖੋ ਐਟਮੋਸਫੀਅਰ ਤੇ, ਨਾਰਮਲ ਟੈਂਪਰੇਚਰ ਦੇ ਉੱਤੇ। ਔਰ 2 ਦਿਨਾਂ 'ਚ ਇੰਨੇ ਵਧੀਆ ਬਣ ਜਾਣਗੇ, ਜਿਵੇਂ ਜਿਵੇਂ ਤੁਸੀਂ ਖਾਈ ਜਾਵੋਗੇ ਉਵੇਂ ਉਵੇਂ, ਕਿਉਂਕਿ ਮੈਂ ਤਾਂ ਤੁਹਾਨੂੰ ਦੋ ਹੀ ਰਿਕਮੈਂਡ ਕਰਦਾ ਨਾ, ਦੋ ਹੀ ਖਾ ਲਓ। ਨੈਕਸਟ ਮਾਰਨਿੰਗ ਖਾਓਗੇ ਹੋਰ ਸਵਾਦ ਹੋਣਗੇ, ਪਰਸੋਂ ਖਾਓਗੇ ਹੋਰ ਸਵਾਦ ਆ ਜਾਣਗੇ। ਔਰ ਇਸੇ ਕਰਕੇ ਤੁਹਾਨੂੰ ਇਹ ਕਹਿੰਦੇ ਆ ਵੀ ਅਮਰੂਦਾਂ ਨੂੰ ਗਰੀਬਾਂ ਦਾ ਫਰੂਟ ਕਿਹਾ ਜਾਂਦਾ ਜੀ। ਇਹਦੇ ਲਈ ਸਾਵਧਾਨੀਆਂ ਕੀ ਕਰਨੀ ਚਾਹੀਦੀਆਂ ਆਪਾਂ ਨੂੰ?
ਬੀ ਕੱਢ ਕੇ ਖਾਓ, ਜਿਨ੍ਹਾਂ ਨੂੰ ਪੱਥਰੀ ਆ, ਸਟੋਨ ਆ, ਉਹ ਨਾ ਖਾਓ ਜੀ, ਠੀਕ ਹੈ? ਕਿਉਂਕਿ ਜ਼ਿਆਦਾ ਬੀਜ ਖਾਣ ਨਾਲ ਨਾ ਫਿਰ ਪੇਟ ਦਰਦ ਕਰਨ ਲੱਗ ਜਾਂਦੇ, ਕਿਉਂਕਿ ਸਖਤ ਹੁੰਦੇ ਆ, ਹਜਮ ਨਹੀਂ ਹੁੰਦੇ। ਤੇ ਔਰ ਇਹ ਨਾ ਸਿਰਫ ਦੋ ਹੀ ਖਾਓ ਤਾਂ ਵੈਲ ਐਂਡ ਗੁੱਡ ਹੈ। ਜਿਹੜੇ ਨੌਜਵਾਨ ਬੱਚੇ ਆ, ਜਵਾਨ ਬੱਚੇ ਆ, ਉਹ ਖਾ ਸਕਦੇ, ਉਹਨਾਂ ਨੂੰ ਜਲਦੀ ਹਜਮ ਹੋ ਜਾਏਗਾ, ਕੋਈ ਨੁਕਸਾਨ ਨਹੀਂ ਹੋਏਗਾ ਉਹਨਾਂ ਨੂੰ। ਸੋ ਦੋਸਤੋ, ਮੈਂ ਤੁਹਾਡੇ ਲਈ ਇੱਕ ਇਹ ਰੋਜ਼ਾਨਾ ਦੀ ਤਰ੍ਹਾਂ ਬਹੁਤ ਸਾਰੇ ਫਰੂਟਸ ਲੈ ਕੇ ਉਹਨਾਂ ਦੀ ਗੱਲਾਂ ਕਰਦੇ ਹੁੰਦੇ ਹਾਂ ਆਪਾਂ। ਇਸੇ ਤਰ੍ਹਾਂ ਹੀ ਅੱਜ ਆਪਾਂ ਤੁਹਾਡੇ ਨਾਲ ਇਸ ਸਭ ਤੋਂ ਸਸਤੇ ਫਰੂਟ ਬਾਰੇ ਗੱਲ ਕੀਤੀ ਹੈ ਜੀ। ਅੱਜ ਕੱਲ੍ਹ ਜਿਹੜਾ ਸੀਜ਼ਨ ਹੁੰਦਾ ਨਾ, ਇਹ ਸਦਾਬਹਾਰੀ 24 ਘੰਟੇ ਜਾਂ 12 ਮਹੀਨੇ ਮਿਲਦਾ ਰਹਿੰਦਾ ਜੀ ਇਹ। ਅੱਜ ਕੱਲ੍ਹ ਪੇੜ ਹੀ ਇਸ ਤਰ੍ਹਾਂ ਦੇ ਆਉਣ ਲੱਗ ਗਏ, ਕਿਉਂਕਿ ਗਰਮੀਆਂ 'ਚ ਵੀ ਮਿਲ ਜਾਂਦਾ, ਸਰਦੀਆਂ 'ਚ ਵੀ ਮਿਲ ਜਾਂਦਾ। ਗਰਮੀਆਂ ਦੇ ਵਿੱਚ ਥੋੜ੍ਹੇ ਕੀੜੇ ਪੈ ਜਾਂਦੇ ਆ ਤੇ ਸਰਦੀਆਂ 'ਚ ਜਦੋਂ ਮਰਜ਼ੀ ਖਾ ਲਓ ਤਾਂ ਸਦਾਬਹਾਰੀ ਆ। ਬਹੁਤ ਜ਼ਿਆਦਾ ਵਧੀਆ ਫਾਈਬਰ ਹੈ ਇਹਦੇ ਵਿੱਚ, ਕਿਉਂਕਿ ਫਾਈਬਰ ਆਪਾਂ ਨੂੰ ਕਬਜ਼ ਤੋਂ ਬਚਾਉਂਦਾ ਹੈ, ਫਿਰ ਆਪਣੀ ਖੂਨ ਦੀ ਕਮੀ ਨੂੰ ਬਚਾਉਂਦਾ ਹੈ ਇਹ। ਇਹਦੇ 'ਚ ਫਾਈਬਰ ਇੰਨਾ ਜ਼ਿਆਦਾ ਹੁੰਦਾ ਹੈ, ਬੀਟਾ ਕੈਰੋਟੀਨ ਹੁੰਦਾ ਹੈ, ਵਿਟਾਮਿਨ ਸੀ ਹੁੰਦਾ ਹੈ। ਵਿਟਾਮਿਨ ਸੀ ਆਪਾਂ ਨੂੰ ਬਹੁਤ ਸਕਿਨ ਦੇ ਲਈ ਬਹੁਤ ਜ਼ਿਆਦਾ ਵਧੀਆ ਜੀ। ਸੋ ਸਾਰਿਆਂ ਨੂੰ ਬੇਨਤੀ ਕਰਦਾ ਜੀ, ਵੱਧ ਤੋਂ ਵੱਧ ਖਾਓ ਔਰ ਵੱਧ ਤੋਂ ਵੱਧ ਇੰਜੋਏ ਕਰੋ, ਠੀਕ ਹੈ ਨਾ? ਔਰ ਮੈਂ ਸੈਕੰਡਲੀ ਤੁਹਾਨੂੰ ਰਿਕੁਐਸਟ ਕਰਦਾ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਘਰ ਘਰ ਪਹੁੰਚਾਓ, ਕਿਉਂਕਿ ਆਪਾਂ ਜਿਹੜੀਆਂ ਵੀ ਗੱਲਾਂ ਕਰਦੇ ਨਾ, ਘਰਾਂ ਦੀਆਂ ਹੀ ਪ੍ਰੋਬਲਮ ਸੋਲਵ ਕਰਦੇ ਹਾਂ। ਹਰੇਕ ਦੇ ਘਰੇ ਪ੍ਰੋਬਲਮ ਹੈ ਜੀ, ਹਰ ਬੰਦਾ ਗੋਲੀਆਂ ਖਾਂਦਾ। ਈਵਨ ਤੱਕ ਕਿ ਆਪਾਂ ਸ਼ੂਗਰ ਦੇ ਮਰੀਜ਼ ਕਹਿੰਦੇ ਹਾਂ, ਸ਼ੂਗਰ ਦੇ ਮਰੀਜ਼ ਹਰ ਘਰ ਵਿੱਚ ਘੱਟੋ ਘੱਟ ਇੱਕ ਜਾਂ ਦੋ ਬੰਦੇ ਹੁੰਦੇ ਹੀ ਹੈ। ਸੋ ਆਪਾਂ ਅਮਰੂਦ ਖਾ ਸਕਦੇ ਹਾਂ, ਸੇਬ ਖਾ ਸਕਦੇ ਹਾਂ, ਇਹ ਦੋਨੇ ਚੀਜ਼ਾਂ ਐਸੀਆਂ ਨੇ। ਹਾਂ, ਥੋੜ੍ਹੀ ਥੋੜ੍ਹੀ ਮੂੰਗਫਲੀ ਖਾ ਲਓ। ਆਪਾਂ ਕਿਸੇ ਦਿਨ ਮੂੰਗਫਲੀ ਬਾਰੇ ਵੀ ਗੱਲ ਕਰਾਂਗੇ ਆਪਾਂ, ਕਿਉਂਕਿ ਗਰੀਬਾਂ ਦਾ ਉਹ ਵੀ ਬਦਾਮ ਆ, ਗਰੀਬਾਂ ਦੇ ਬਦਾਮ ਕਹਿੰਦੇ ਆਪਾਂ ਉਹਨਾਂ ਨੂੰ, ਉਹ ਵੀ ਤੁਹਾਨੂੰ ਉਹਨਾਂ ਬਾਰੇ ਵੀ ਚਾਨਣਾ ਪਾਵਾਂਗੇ। ਸੋ ਸੰਗਤ ਜੀ, ਮੇਰੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।